ਤੇ ਭੈਣੋ, ਤੁਹਾਨੂੰ ਇੱਕ ਕਹਾਣੀ ਹੋਰ ਸੁਣਾਵਾਂ। ਪਹਿਲਾਂ ਭਾਈ ਲੋਕ ਸਿਵੇ ਜਗਾਉਣ ਦਾ ਕੰਮ ਵੀ ਬਹੁਤ ਕਰਦੇ ਤੇ ਗੇ। ਤੇ ਸਿਵੇ ਜਗਾਉਣ ਦਾ ਕੋਈ ਭਾਈ ਬਜ਼ੁਰਗ ਸੀਗਾ ਕੋਈ, ਉਹ ਸਿਵੇ ਜਗਾਉਣ ਦਾ ਕੰਮ ਕਰਦਾ ਸੀ। ਉਹ ਤੋਂ ਕੋਈ ਉਹਦਾ ਚੇਲਾ ਕਹਿੰਦਾ, ਬਾਬਾ ਮੈਨੂੰ ਵੀ ਕੰਮ ਸਿਖਾ ਦੇ ਇਹ, ਕਹਿੰਦਾ ਸਿਵੇ ਜਗਾਉਣ ਦਾ। ਕਹਿੰਦਾ, ਲੈ ਭਾਈ ਤੂੰ ਸਿੱਖ ਲੈ। ਚੱਲ ਭਾਈ ਉਹ ਤੋਂ ਕੰਮ ਉਹਨੇ ਸਿੱਖ ਲਿਆ। ਜਦੋਂ ਉਹ ਤੋਂ ਕੰਮ ਸਿੱਖ ਲਿਆ ਤੇ ਭਾਈ ਜਦੋਂ ਹੁਣ ਆਪਾਂ ਬੰਦੇ ਦਾ ਕੋਈ ਮਰੇ ਬੰਦਾ ਬੁੜੀ, ਤੇ ਉਹਦਾ ਸੰਸਕਾਰ ਕਰਦੇ ਹਾਂ, ਸੰਸਕਾਰ ਕਰਕੇ ਉਦੋਂ ਬਾਅਦ ਤੇ ਉਹ ਇੱਕ ਹੱਡੀ ਆਥਣੇ ਅਗਲਾ ਹੱਡੀ ਪਰੇ ਕਰ ਆਉਂਦਾ ਉਹਦੇ ਸਿਵੇ 'ਚੋਂ ਦੇਖ। ਤੇ ਹੁਣ ਵੀ ਕਰਦੇ ਨੇਗੇ ਉਹ ਹੱਡੀ ਪਰੇ, ਤੇ ਇੱਕ ਹੱਡੀ ਚੱਕ ਕੇ ਦੇਖ ਪਰੇ ਕਰ ਆਉਂਦੇ ਨੇਗੇ। ਤੇ ਉਦੋਂ ਵੀ ਕਰਦੇ ਹੋਣਗੇ ਭਾਈ, ਉਹ ਸਿਵੇ ਜਗਾ ਜਗਾ ਸਿਵਿਆਂ 'ਚ ਵਗ ਜਿਆ ਕਰੇ, ਸਿਵੇ ਜਗਾ ਜਗਾ ਦੇਖੀ ਜਾਇਆ ਕਰੇ। ਹੁਣ ਜੋ ਹੱਡੀ ਪਾਸੇ ਕਰੀ ਹੁੰਦੀ ਤੀ, ਉਹ ਸਿਵਾ ਤਾਂ ਜਗਾਇਆ ਨਹੀਂ ਜਾਂਦਾ। ਜਿਹੜੇ ਹੱਡੀਆਂ ਹੁਣ ਸਾਰੀਆਂ ਪੂਰੀਆਂ ਹੋਣਗੀਆਂ, ਉਹ ਸਿਵਾ ਜਗਾਇਆ ਜਾਂਦਾ ਗਾ। ਤੇ ਭਾਈ ਉਹਨੇ ਕੀ ਕਰਿਆ, ਉਹ ਕਿਸੇ ਕੋਈ ਬੁੜੀ ਨੂੰ ਫੂਕ ਕੇ ਗਏ ਤੇ ਸੰਸਕਾਰ ਕਰਕੇ ਗਏ ਤੇ ਗੇ, ਉਹ ਘਰੇ ਵਗ ਗਏ। ਉਹ ਕਹਿੰਦੇ ਵੀ ਆ ਕੇ ਚੱਲ ਆਪਾਂ, ਪਤਾ ਨਹੀਂ ਤਾਂ ਰੱਬ ਜਾਣੇ, ਉਹ ਭੁੱਲ ਗਏ ਹੱਡੀ ਪਰੇ ਕਰਨੋਂ, ਪਤਾ ਨਹੀਂ ਭਾਈ ਉਹ ਘਰੇ ਵਗ ਗਏ ਵੀ ਚੱਲ ਫੇਰ ਆ ਜਾਂਗੇ, ਫੇਰ ਕਰ ਜਾਂਗੇ ਪਰੇ ਆ ਕੇ। ਤੇ ਭਾਈ ਉਹਨੇ ਆ ਕੇ ਸਿਵਾ ਜਗਾ ਲਿਆ। ਤੇ ਜਦੋਂ ਭਾਈ ਜਗਾ ਲਿਆ ਸਿਵਾ, ਕੀਲ ਕੂਲ ਕੇ, ਕੀਲਾਂ ਕੂਲਾਂ ਗੱਡ ਕੇ, ਤੇ ਭਾਈ ਉਹਨੇ ਤੇ ਸਿਵਾ ਜਗਾ ਲਿਆ। ਤੇ ਉਹ ਬੁੜੀ ਮਰੀ ਤੀ ਗੀ, ਕੋਈ ਮੁਟਿਆਰ ਜਵਾਨ ਤੀ ਗੀ, ਉਹ ਮਰੀ ਤੀ ਗੀ। ਤੇ ਭਾਈ ਉਹ ਪ੍ਰਗਟ ਹੋ ਗਈ, ਜਿਉਂਦੀ ਹੋ ਗਈ, ਜੀਵਤ ਹੋ ਗਈ। ਜਦੋਂ ਜੀਵਤ ਹੋ ਗਈ ਤੇ ਭਾਈ ਉਹ ਕਹਿੰਦਾ ਵੀ ਤਾਂ ਚੱਲ ਜੀਵਤ ਹੋ ਗਈ, ਚੱਲ ਮੇਰਾ ਕਿਹੜਾ ਵਿਆਹ ਹੋਇਆ ਗਾ, ਮੈਂ ਇਹਨੂੰ ਘਰੇ ਲੈ ਜਾਣਾ ਗਾ। ਚੱਲ ਭਾਈ ਉਹਨੂੰ ਘਰੇ ਲਿਆਇਆ, ਘਰੇ ਲਿਆ ਕੇ ਤੇ ਆਪਦਾ ਰਹਿੰਦੇ ਰਹੇ। ਚੱਲ ਭਾਈ ਬੱਚੇ ਹੋ ਗਏ ਉਹਦੇ, ਤਿੰਨ ਮੁੰਡੇ ਹੋ ਗਏ, ਨੂੰਹਾਂ ਆ ਗਈਆਂ, ਮੁੰਡੇ ਵਿਆਹ ਲਏ, ਨੂੰਹਾਂ ਆ ਗਈਆਂ। ਜਦੋਂ ਭਾਈ ਨੂੰਹਾਂ ਬਹੁਤ ਵਧੀਆ ਆ ਗਈਆਂ, ਚੰਗੀਆਂ ਆ ਗਈਆਂ, ਬਹੁਤ ਉਹਦੀ ਸੇਵਾ ਕਰਿਆ ਕਰਨ। ਉਹ ਵੀ ਵਿਚਾਰੀ ਕੰਮ ਧੰਦਾ ਕਰਦੀ ਤੁਰੀ ਫਿਰੀ ਜਾਇਆ ਕਰੇ, ਉਹਨੂੰ ਕੰਮ ਨਾ ਕਰਨ ਦਿਆ ਕਰਨ, ਕਿਹਾ ਕਰਨ ਵੀ ਤੂੰ ਬੇਬੇ ਕੰਮ ਨਾ ਕਰਿਆ ਕਰ, ਵੀ ਹੁਣ ਤੇਰੇ ਤਿੰਨ ਨੂੰਹਾਂ ਨੇਗੀਆਂ, ਆਪੇ ਕਰ ਲੈਂਦੇ ਹਾਂ ਅਸੀਂ। ਤੇ ਭਾਈ ਚੱਲ ਵਧੀਆ ਰਹਿੰਦੇ ਰਹੇ। ਇੱਕ ਦਿਨ ਭਾਈ ਉਹ ਕਹਿੰਦੀ ਮੇਰਾ ਦੁਖਦਾ ਗਾ, ਕਹਿੰਦੀ ਸਿਰ। ਤੇ ਕਹਿੰਦੀ ਲੈ ਬੇਬੇ ਆ ਕੇ ਤੇਰਾ ਸਿਰ ਘੁੱਟ ਦਿੰਦੇ ਆ। ਕਹਿੰਦੀ ਨਾ ਪੁੱਤ, ਮੈਂ ਨਹੀਂ ਘਸਾਉਂਦੀ ਹੈਗੀ ਸਿਰ, ਮੈਂ ਨਹੀਂ ਘਟਾਉਂਦੀ ਸਿਰ ਕਹਿੰਦੀ। ਤੇ ਉਹਨੂੰ ਆਏਂ ਤੀ ਵੀ ਮੇਰੇ ਸਿਰ 'ਚ ਮੇਖ ਲੱਗੀ ਹੈਗੀ। ਤੇ ਭਾਈ ਮੁੜ ਕੇ ਵੀ ਇਹ ਫਿਰ ਪੁੱਛਣਗੀਆਂ ਕਾਹਤੋਂ ਲੱਗੀ ਆ, ਕਿਵੇਂ ਲੱਗੀ ਆ, ਸੌ ਸਵਾਲ ਜਵਾਬ ਕਰਨਗੀਆਂ ਕਹਿੰਦੀ। ਤੇ ਭਾਈ ਕਹਿੰਦੀ ਨਾ ਮੈਂ ਨਹੀਂ ਘਟਾਉਂਦੀ ਹੈਗੀ। ਤੇ ਕਹਿੰਦੀ ਦੂਜੀ ਆ ਗਈ, ਕਹਿੰਦੀ ਲੈ ਬੇਬੇ ਫਿਰ ਕੀ ਹੁੰਦਾ, ਤੇਲ ਝੱਸ ਦਿੰਦੇ ਆਗੇ। ਕਹਿੰਦੀ ਚੱਲ ਨਹੀਂ ਘਟਾਉਂਦੀ ਨਾ ਘਟਾ ਲੈ, ਤੇਲ ਝੱਸ ਦਿੰਦੇ, ਤੇਲ ਝੱਸ ਕੇ ਆਰਾਮ ਜਿਹਾ ਆ ਜਾਊਗਾ ਕਹਿੰਦੀ ਸਿਰ ਨੂੰ ਤੇਰੇ। ਕਹਿੰਦੀ ਤੇਲ ਝਸਾ ਲਾ ਤੂੰ। ਕਹਿੰਦੀ ਨਾ ਪੁੱਤ ਮੈਂ ਨਹੀਂ ਝਸਾਉਂਦੀ ਭਾਈ, ਧੱਕੇ ਨਾਲ ਫਿਰ ਕੀ ਹੁੰਦਾ, ਤੇ ਤੂੰ ਝਸਾ ਲਾ ਕਹਿੰਦੀ। ਤੇ ਦੂਜੀ ਨੂੰਹ ਤੀਜੀ ਬੋਲਣ ਲੱਗ ਗਈ, ਕਹਿੰਦੀ ਤੂੰ ਲੈ ਇੰਨੇ ਚੰਗੇ ਤੇਰੀਆਂ ਨੂੰਹਾਂ ਨੇ ਬੇਬੇ, ਤੂੰ ਕਹਿੰਦੀ ਹੁਣ ਸਿਰ ਝਸਾ ਲਾ ਤਾਂ ਤੇਰੇ ਮਿੰਨਤਾਂ ਕਰੀ ਜਾਂਦੇ ਅਸੀਂ ਤਾਂ ਕਹਿੰਦੀ, ਤੇ ਏਦੂੰ ਚੰਗੀਆਂ ਨੂੰਹਾਂ ਕਿੱਥੋਂ ਲਵੇਂਗੀ ਕਹਿੰਦੀ, ਤੇਰਾ ਸਿਰ ਝੱਸਦੀਆਂ ਨੇ, ਤੂੰ ਝਸਾ ਲਾ। ਚੱਲ ਭਾਈ ਚੁੱਪ ਕਰ ਗਈ, ਉਹ ਨੂੰ ਬੋਲੀ ਕੀ ਬੋਲੇ ਫਿਰ ਹਨਾ, ਜਦੋਂ ਉੱਤੋਂ ਦੀ ਪੈ ਗਈਆਂ ਤਿੰਨੇ। ਤੇ ਭਾਈ ਉਹ ਕਹਿੰਦੀ ਚੱਲ ਝੱਸ ਲਓ ਭਾਈ, ਚਲੋ ਉਹਦਾ ਸਿਰ ਝੱਸਣ ਲੱਗ ਗਈਆਂ।
ਸਿਰ ਝੱਸੀ ਗਈਆਂ ਤੇ ਭਾਈ ਉਹ ਸਿਰ ਦੇ ਵਿਚਾਲੇ ਉਹਦੇ ਮੇਖ ਲੱਗੀ ਹੋਈ ਸੀ ਸਿਰ 'ਚ। ਉਹਨੇ ਦੇਖ ਸਿਵਾ ਜਗਾਇਆ ਸੀਗਾ ਮੇਖਾਂ ਕੀਲ ਕੇ ਸਿਵੇ ਨੂੰ ਤੇ ਮੇਖ ਗੱਡ ਕੇ, ਤੇ ਉਹ ਉਹਦੇ ਸਿਰ 'ਚ ਮੇਖ ਗੱਡੀ ਤੀ। ਤੇ ਭਾਈ ਉਹ ਜਦੋਂ ਝੱਸੀ ਗਈਆਂ, ਝੱਸੀ ਗਈਆਂ, ਉਹਦੇ ਮੇਖ ਰੜਕੀ ਸਿਰ ਜੇ 'ਚ। ਕਹਿੰਦੀ, ਬੇਬੇ ਆਹ ਕੀ ਆ? ਕਹਿੰਦੀ ਮਾਸ ਜਿਹਾ, ਕਹਿੰਦੀ ਆਹ ਕੀ ਆ? ਫੋੜਾ ਜਿਹਾ ਹੋਇਆ ਪਿਆ ਹੈਗਾ। ਕਹਿੰਦੀ ਕੁਛ ਨਹੀਂ ਪੁੱਤ, ਇਹ ਨਾ ਛੇੜੋ ਤੁਸੀਂ, ਕੁਛ ਨਹੀਂ ਹੈਗਾ ਇਹ। ਕਹਿੰਦੀ ਬਸ ਮੈਂ ਨਹੀਂ ਝਸਾਉਂਦੀ ਹੈਗੀ। ਕਹਿੰਦੀ ਦੇਖਾਂ ਬੇਬੇ, ਖੜ੍ਹ ਜਾ, ਦੇਖ ਤਾਂ ਲੈਣ ਦੇ ਕੀ ਹੈਗਾ। ਕਹਿੰਦੀ ਨਹੀਂ ਆ ਕਿ ਤੁਸੀਂ ਭਾਈ ਉਹ ਧੱਕੇ ਨਾਲ ਹੋਵੇ। ਕਹਿੰਦੀ ਖੜ੍ਹ ਜਾ ਤੂੰ, ਮਾੜਾ ਜਿਹਾ ਦੇਖ ਤਾਂ ਲਈਏ। ਭਾਈ ਉਹ ਐਂ ਕਰਦਿਆਂ ਕਰਦਿਆਂ ਨੇ ਨਹੁੰ ਜਿਹਾ ਮਾਰਿਆ ਤੇ ਮੇਖ ਖਿੱਚਤੀ, ਪੱਟਤੀ। ਜਦੋਂ ਭਾਈ ਮੇਖ ਪੱਟਤੀ ਤੇ ਬੁੜੀ ਤਾਂ ਉੱਥੇ ਸਵਾਹ ਦੀ ਢੇਰੀ ਬਣ ਗਈ, ਮਰ ਗਈ। ਤੇ ਭਾਈ ਉਹ ਕਹਿੰਦੇ, ਬੂ ਆਪਾਂ ਤਾਂ ਕੀ ਕਰਤਾ, ਕਹਿੰਦੀ, ਤੇ ਇਹ ਤਾਂ ਬੇਬੇ ਤਾਂ ਹੀ ਮਰ ਗਈ। ਕਹਿੰਦੀ, ਬੂ ਸਿਰ 'ਚ ਮੇਖ ਪੱਟਣ ਵਾਲੀ ਆ, ਮੇਖ ਐਡੀ ਨਿਕਲੀ ਬੇਬੇ ਦੇ ਸਿਰ 'ਚੋਂ, ਕਹਿੰਦੀ। ਹਾਂ। ਤੇ ਭਾਈ ਬੁੜੀ ਤਾਂ ਨਾਲ ਦੀ ਨਾਲ ਹੀ ਮਰ ਗਈ ਜਦੋਂ ਮੇਖ ਕੱਢਤੀ। ਤੇ ਭਾਈ ਬੁੜਾ ਆਇਆ ਤੇ ਉਹ ਕਹਿੰਦੇ, ਭਾਈ ਕੀ ਹੋ ਗਿਆ? ਕਿ ਐਂ ਹੋ ਗਿਆ ਬਾਪੂ, ਸਾਥੋਂ ਤਾਂ ਕਿ ਬੇਬੇ ਮੁੱਕ ਗਈ ਆ ਕਿ ਤੇ ਅਸੀਂ ਤਾਂ ਐਂ ਕਰਕੇ ਕਿ ਉਹਦੇ ਸਿਰ 'ਚੋਂ ਮੇਖ ਪੱਟਤੀ। ਕਹਿੰਦਾ ਓਹੋ ਭਾਈ, ਕਹਿੰਦਾ ਵੀ ਮੇਰੀ ਇਹ ਸਿਵੇ ਤੋਂ ਜਗਾਈ ਹੋਈ ਤੀ, ਕਹਿੰਦਾ ਕਿਸੇ ਦੀ ਮਟਿਆਰ ਜਵਾਨ ਮਰੀ ਤੀ, ਕਹਿੰਦਾ ਕੋਈ ਮਰੀ ਹੋਊਗੀ, ਕਹਿੰਦਾ ਤੇ ਕਹਿੰਦਾ ਵੀ ਮੇਰੇ ਤਾਂ ਐਂ ਕਰਕੇ ਸਿਵੇ ਤੋਂ ਜਗਾਈ ਹੋਈ ਤੀ, ਕਹਿੰਦਾ ਵੀ ਤੁਸੀਂ ਇਹ ਉਹ ਕਰਤੀ। ਕਹਿੰਦੇ ਸਾਨੂੰ ਕਿਹੜਾ ਪਤਾ ਸੀ ਬਾਪੂ, ਜੇ ਤੂੰ ਸਾਨੂੰ ਪਹਿਲਾਂ ਦੱਸ ਦਿੰਦਾ ਹਨਾ, ਨਾ ਅਸੀਂ ਜਗਾਉਂਦੀਆਂ, ਜਿੱਦ ਕਰਦੀਆਂ, ਇਹਦਾ ਸਿਰ ਨਾ ਝੱਸਦੀਆਂ। ਕਹਿੰਦੀ ਵੀ ਅਸੀਂ ਤਾਂ ਬੇਬੇ ਹੀ ਉਹ ਕਰਤੀ, ਦੇਖ ਮਾਰਤੀ। ਤੇ ਆਹ ਤੀ ਭਾਈ ਮੇਰੀ ਕਹਾਣੀ, ਜੇ ਤੁਹਾਨੂੰ ਚੰਗੀ, ਭਾਈ ਜੇ ਕੋਈ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਭਾਈ।